ਸਟੀਲ ਤੇ ਲੋਹਾ ਨਗਰੀ ਮੰਡੀ ਗੋਬਿੰਦਗੜ੍ਹ, ਜਿਸ ਨੂੰ ਕਿ ਦੇਸ਼ਾਂ ਵਿਦੇਸ਼ਾਂ ਦੇ ਵਿੱਚ ਲੋਹਾ ਨਗਰੀ ਦੇ ਨਾਮ ਨਾਲ ਜਾਣਿਆ ਜਾਂਦਾ ਹੈ, ਲੇਕਿਨ ਇੱਥੇ ਦੀਆਂ ਜੇਕਰ ਸੜਕਾਂ ਦੀ ਗੱਲਬਾਤ ਕੀਤੀ ਜਾਏ ਤਾਂ ਹਾਲ ਬਦ ਤੋਂ ਬਦਤਰ ਹੈ। ਕਈਆਂ ਦੀ ਇਸ ਸੜਕ ਨੇ ਜਾਨ ਵੀ ਲੈ ਲਈ ਹੈ ਤੇ ਦਿਨ ਚੜ੍ਹਦੇ ਹੀ ਜਦੋਂ ਡਰਾਈਵਰ ਇਸ ਸੜਕ ਤੇ ਚੜ੍ਹਦੇ ਨੇ ਜਾਂ ਫਿਰ ਕੋਈ ਵਹੀਕਲ ਚਾਲਕ ਹੈ ਜਿਹੜਾ ਇਸ ਸੜਕ ਤੇ ਚੜ੍ਹਦਾ, ਤਾਂ ਉਹਨੂੰ ਪਹਿਲਾਂ ਸੋਚਣਾ ਪੈਂਦਾ ਕਿ ਜਾਈਏ ਕਿ ਨਾ ਜਾਈਏ। ਸੋ ਮੰਡੀ ਗੋਬਿੰਦਗੜ੍ਹ ਤੋਂ ਲੈ ਕੇ ਭਵਾਨੀਗੜ੍ਹ ਤੱਕ, ਹਾਲਾਂਕਿ ਇਹ ਸੜਕ ਹੈ ਜਿਹੜੀ ਉਹ ਰਾਜਸਥਾਨ ਤੱਕ ਲੱਗਦੀ ਹੈ, ਲੇਕਿਨ ਮੰਡੀ ਗੋਬਿੰਦਗੜ੍ਹ ਤੋਂ ਭਵਾਨੀਗੜ੍ਹ ਤੱਕ ਸੜਕ ਦਾ ਇੰਨਾ ਬੁਰਾ ਹਾਲ ਹੈ ਕਿ ਇੱਥੇ ਕਈਆਂ ਦੀਆਂ ਜਾਨਾਂ ਚਲੇ ਗਈਆਂ, ਹਾਲੇ ਵੀ ਪ੍ਰਸ਼ਾਸਨ ਕੁੰਭਕਰਨੀ ਨੀਂਦ ਸੁੱਤਾ ਪਿਆ। ਜਿੱਥੇ ਇੱਕ ਪਾਸੇ ਸੜਕਾਂ ਬਣਨ ਦੇ ਵੱਡੇ ਵੱਡੇ ਦਾਅਵੇ ਕੀਤੇ ਜਾ ਰਹੇ ਨੇ, ਤਾਂ ਉੱਥੇ ਜੇਕਰ ਏਸ਼ੀਆ ਦੀ ਸਭ ਤੋਂ ਵੱਡੀ ਲੋਹਾ ਨਗਰੀ ਮੰਡੀ ਗੋਬਿੰਦਗੜ੍ਹ ਦੀ ਗੱਲਬਾਤ ਕੀਤੀ ਜਾਏ ਤਾਂ ਇੱਥੋਂ ਦੀਆਂ ਸੜਕਾਂ ਆਪਣੇ ਕਰਮਾਂ ਨੂੰ ਰੋਂਦੀਆਂ ਹੋਈਆਂ ਨਜ਼ਰ ਆ ਰਹੀਆਂ ਨੇ। ਸੋ ਤਸਵੀਰਾਂ ਦੇ ਵਿੱਚ ਤੁਹਾਨੂੰ ਦਿਖਾਵਾਂਗੇ ਕਿ ਕਿਸ ਕਦਰ ਜਿਹੜਾ ਇੱਥੇ ਬਹੁਤ ਮਾੜਾ ਹਾਲ ਹੈ। ਲੋਕ ਇੱਥੋਂ ਲੰਘਦੇ ਜ਼ਰੂਰ ਨੇ, ਉਹਨਾਂ ਦੀ ਮਜਬੂਰੀ ਹੈ ਕਿਉਂਕਿ ਰੋਡ ਹੋਰ ਕੋਈ ਇੱਥੋਂ ਨਹੀਂ ਹੈ, ਯਾਨੀ ਕਿ ਕਿਸੇ ਪਾਸੇ ਵੀ ਨਹੀਂ ਹੈ। ਬਾਈ ਹੋਰੀ ਵੀ ਸਾਰੇ ਜਾ ਰਹੇ ਨੇ ਤੇ ਗੱਲਬਾਤ ਜ਼ਰੂਰ ਕਰਾਂਗੇ, ਲੋਕਾਂ ਨਾਲ ਵੀ ਗੱਲਬਾਤ ਕਰਾਂਗੇ, ਕਿਉਂਕਿ ਬਹੁਤ ਵੱਡਾ ਇਹ ਜਿਹੜਾ ਇਹ ਮਾਮਲਾ ਹੈ, ਮਸਲਾ ਜਿਹੜਾ ਇਹ ਉਹ ਉੱਠਿਆ ਹੋਇਆ। ਲੇਕਿਨ ਇਹਦੇ ਹੱਲ ਦੇ ਲਈ ਪ੍ਰਸ਼ਾਸਨ ਨੇ ਦਾਅਵੇ ਬਹੁਤ ਕੀਤੇ ਨੇ, ਲੇਕਿਨ ਜ਼ਮੀਨੀ ਹਕੀਕਤ ਤੇ ਤਸਵੀਰ ਬਿਲਕੁਲ ਇਸ ਦੇ ਜਿਹੜੀ ਆ ਉਲਟ ਜਾਪਦੀ ਹੋਈ ਨਜ਼ਰ ਆ ਰਹੀ ਹੈ ਕਿ ਕਿਸ ਕਦਰ ਜਿਹੜਾ ਇਹ ਲੋਕਾਂ ਨੂੰ ਖੱਜਲ ਖੁਆਰੀ ਦਾ ਸਾਹਮਣਾ ਕਰਨਾ ਪੈਂਦਾ। ਭਾਵੇਂ ਕਿ ਟੈਕਸ ਦੇ ਰੂਪ ਦੇ ਵਿੱਚ ਰੁਪਈਆ ਹਰੇਕ ਕੋਈ ਦਿੰਦਾ, ਲੇਕਿਨ ਉਹ ਟੈਕਸ ਦਾ ਜਿਹੜਾ ਰੁਪਈਆ ਉਹ ਸਹੀ ਤਰੀਕੇ ਦੇ ਨਾਲ ਯੂਟੀਲਾਈਜ਼ ਹੁੰਦਾ ਜਾਂ ਫਿਰ ਉਹ ਕਹਿ ਲਈਏ ਕਿ ਪਤਾ ਹੀ ਨਹੀਂ ਕਿੱਥੇ ਆ, ਕਿਉਂਕਿ ਇਹ ਜਿਹੜੀ ਸੜਕ ਹੈ ਇਹ ਕਾਫੀ ਜਿਹੜੀ ਹੈ ਖਰਾਬ ਹੈ, ਜਿਸ ਤੋਂ ਬਾਅਦ ਲੋਕ ਉਰੇ ਜਿਹੜੇ ਨੇ ਉਹਨਾਂ ਨੂੰ ਦਿੱਕਤਾਂ ਜ਼ਰੂਰ ਸਾਹਮਣਾ ਕਰਨਾ ਪੈ ਰਿਹਾ ਹੈ। ਹਾਲਾਂਕਿ ਜੇਕਰ ਦੇਖਿਆ ਜਾਏ ਤਾਂ ਜੋ ਜਾਣਕਾਰੀ ਮਿਲੀ ਹੈ ਕਿ ਪੈਂਤੀ ਕਰੋੜ ਦੇ ਲਾਗਤ ਦੇ ਨਾਲ ਸੜਕ ਜਿਹੜੀ ਆ ਪਾਸ ਜ਼ਰੂਰ ਹੋਈ ਹੋਈ ਹੈ, ਲੇਕਿਨ ਬਣ ਕਿਉਂ ਨਹੀਂ ਰਹੀ, ਸਵਾਲ ਵੱਡਾ ਹੈ, ਕਿਉਂਕਿ ਠੇਕੇਦਾਰ ਇਹ ਕਹਿੰਦਾ ਕਿ ਠੰਡ ਦੇ ਮੱਦੇਨਜ਼ਰ ਜਿਹੜਾ ਹੈ ਉਹ ਹਲੇ ਕੰਮ ਸ਼ੁਰੂ ਨਹੀਂ ਕੀਤਾ ਜਾ ਸਕਦਾ, ਜੋ ਜਾਣਕਾਰੀ ਹੈ। ਹਾਲਾਂਕਿ ਪੈਚ ਵਰਕ ਦਾ ਵੀ ਜਿਹੜਾ ਹੈ ਉਹ ਵੀ ਜ਼ਿਕਰ ਹੋਇਆ ਸੀ ਕਿ ਪੈਚ ਵਰਕ ਜਿਹੜੇ ਨੇ ਲਗਾਏ ਗਏ ਨੇ, ਲੇਕਿਨ ਜ਼ਮੀਨੀ ਹਕੀਕਤ ਹੈ ਗਰਾਊਂਡ ਜ਼ੀਰੋ ਤੇ ਜਿਹੜੀ ਤਸਵੀਰ ਆ ਉਹ ਕੀ ਕੁਝ ਕਹਿ ਰਹੀ ਹੈ, ਉਹ ਸਾਰੀਆਂ ਚੀਜ਼ਾਂ ਜਿਹੜੀਆਂ ਨੇ ਉਹ ਜੱਗ ਜ਼ਾਹਰ ਨੇ, ਯਾਨੀ ਕਿ ਸਾਹਮਣੇ ਨੇ, ਕਿਉਂਕਿ ਪੈਚ ਵਰਕ ਇੱਥੇ ਵੀ ਕਿਤੇ ਵੀ ਲੱਗਿਆ ਹੋਇਆ ਦਿਖਾਈ ਨਹੀਂ ਦੇ ਰਿਹਾ। ਹਾਲਾਂਕਿ ਐਸਡੀਐਮ ਨਾਭਾ ਦੇ ਨਾਲ ਵੀ ਜਦੋਂ ਇਸ ਬਾਬਤ ਗੱਲਬਾਤ ਜਿਹੜੀ ਆ ਹੋਈ ਆ, ਉਹਨਾਂ ਨੇ ਵੀ ਸਪਸ਼ਟ ਕਿਹਾ ਕਿ ਅਸੀਂ ਸਿੰਘ ਸਭਾ ਤੋਂ ਪਹਿਲਾਂ ਇੰਸਟਰਕਸ਼ਨ ਦਿੱਤੀਆਂ ਸੀ, ਲਿਖ ਕੇ ਦਿੱਤਾ ਸੀ ਕਿ ਪੈਚ ਵਰਕ ਇੱਥੇ ਹੋਣਾ ਚਾਹੀਦਾ ਤਾਂ ਜੋ ਜਿਹੜੀ ਸੰਗਤ ਆ ਉਹਨੂੰ ਆਉਣ ਜਾਣ ਦੇ ਵਿੱਚ ਕੋਈ ਦਿੱਕਤ ਨਾ ਆਵੇ, ਕਿਉਂਕਿ ਭਵਾਨੀਗੜ੍ਹ ਤੋਂ ਲੈ ਕੇ ਕਾਫੀ ਦੂਰ ਏਰੀਏ ਤੱਕ ਜਿਹੜਾ ਇਹ ਸੜਕ ਲੱਗਦੀ ਹੈ ਮੰਡੀ ਗੋਬਿੰਦਗੜ੍ਹ ਤੋਂ, ਇੱਥੇ ਹੈਵੀ ਵਹੀਕਲ ਨੇ ਜਿਹੜੇ ਟਰੱਕ ਜ਼ਿਆਦਾਤਰ ਉਹ ਇੱਥੋਂ ਨਿਕਲਦੇ ਨੇ। ਇੱਥੇ ਨਾਲ ਹੋਰ ਵੀ ਨੇ ਜਿਹੜੇ ਉਹ ਡਰਾਈਵਰ ਵੀਰ ਨੇ ਜਿਹੜੇ ਉਹ ਵੀ ਇੱਥੇ ਨੇ, ਉਹਨਾਂ ਨਾਲ ਗੱਲਬਾਤ ਕਰਨ ਦੀ ਕੋਸ਼ਿਸ਼ ਕਰਾਂਗੇ, ਡਰਾਈਵਰ ਵੀਰ ਨਾਲ ਵੀ ਗੱਲਬਾਤ ਕਰਨ ਦੀ ਕੋਸ਼ਿਸ਼ ਕਰਾਂਗੇ। ਬਾਈ ਜੀ, ਬਾਈ ਜੀ, ਇੱਥੋਂ ਤੁਸੀਂ ਕੀ ਦਿੱਕਤਾਂ ਦਾ ਸਾਹਮਣਾ ਕਰਨਾ ਪੈਂਦਾ ਤੁਹਾਨੂੰ?
ਵੀਰੇ, ਰੋਡ ਦਾ ਬਹੁਤ ਬੁਰਾ ਹਾਲ ਆ, ਬਹੁਤ ਬੁਰਾ ਹਾਲ ਆ, ਲੋਕਾਂ ਦਾ ਇੰਨਾ ਨੁਕਸਾਨ ਹੋ ਰਿਹਾ। ਸਿਰਫ ਇਹ ਦੋ ਢਾਈ ਕਿਲੋਮੀਟਰ ਦਾ ਹੀ ਟੋਟਾ ਦੇਖ ਲਓ, ਰੋਡ ਦੇ ਉੱਪਰ ਕੂੜਾ ਹੀ ਕੂੜਾ, ਬਹੁਤ ਟੋਏ ਆ ਬਹੁਤ।
ਨਹੀਂ, ਇਹ ਭਵਾਨੀਗੜ੍ਹ ਤੱਕ ਲੱਗਦਾ ਇਹ ਰਸਤਾ, ਇਹਨੂੰ ਕਿੰਨੀ ਕੁ ਵਾਰੀ ਅਪੀਲ ਕੀਤੀ ਤੁਸੀਂ ਪ੍ਰਸ਼ਾਸਨ ਨੂੰ ਕਿ ਇਹਨੂੰ ਬਣਾਇਆ ਜਾਵੇ?
ਵੀਰੇ, ਬਹੁਤ ਵਾਰ ਬਹੁਤ ਵਾਰ ਕਹਿ ਜਾਂਦੇ ਆ ਮਹੀਨੇ ਤੇ ਕੰਮ ਸ਼ੁਰੂ ਹੋ ਜਾਣਾ ਆ, ਮਿੱਟੀ ਸਿੱਟ ਜਾਂਦੇ ਆ, ਪੱਧਰ ਕਰ ਜਾਂਦੇ ਆ, ਬਸ ਕੋਈ ਪੱਕਾ ਜੁਗਾੜ ਨਹੀਂ ਕਰਦੇ।
ਪਤਾ ਲੱਗਿਆ ਬਹੁਤ ਐਕਸੀਡੈਂਟ ਹੋਏ, ਜਾਨਾਂ ਵੀ ਗਈਆਂ ਨੇ।
ਵੀਰੇ, ਬਹੁਤ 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 ਲੋਕਾਂ ਦਾ ਨੁਕਸਾਨ ਹੋਇਆ ਵੀਰੇ, ਜਾਨਾਂ ਬਹੁਤ ਚਲੇ ਗਈਆਂ। ਤਾਂ ਹੁਣੇ ਹੁਣੇ ਐਕਸੀਡੈਂਟ ਹੋਇਆ, ਦੋ ਜਵਾ ਜੋ ਦੋ ਮੁੰਡੇ ਮਰੇ ਆ।
ਦਰਅਸਲ ਮੰਡੀ ਗੋਬਿੰਦਗੜ੍ਹ ਤੋਂ ਵਾਇਆ ਅਮਲੋਹ ਨਾਭਾ ਹੁੰਦੀ ਹੋਈ ਇਹ ਸੜਕ ਅੱਗੇ ਜਾ ਕੇ ਦੂਸਰੇ ਸੂਬਿਆਂ ਨਾਲ ਜੁੜਦੀ ਹੈ, ਜਿਸ ਕਰਕੇ ਇੱਥੇ ਸਟੀਲ ਸਿਟੀ ਮੰਡੀ ਗੋਬਿੰਦਗੜ੍ਹ ਤੋਂ ਨਾਭਾ ਤੱਕ ਦੀ ਗਈ ਅਤੇ ਭਵਾਨੀਗੜ੍ਹ ਤੱਕ ਦਾ ਜਿਹੜਾ ਸਫ਼ਰ ਹੈ ਉਹ ਕਾਫੀ ਔਖਾ ਹੈ, ਕਿਉਂਕਿ ਪਚਵੰਜਾ ਕਿਲੋਮੀਟਰ ਦੀ ਸੜਕ ਪਿਛਲੇ ਕੁਝ ਸਾਲਾਂ ਤੋਂ ਤਰਸਯੋਗ ਜਿਹੜੀ ਹਾਲਤ ਦੇ ਵਿੱਚ ਜਾਪ ਰਹੀ ਹੈ, ਜਿੱਥੇ ਵੱਡੇ ਵੱਡੇ ਟੋਏ ਹਾਦਸਿਆਂ ਨੂੰ ਦਾਵਤ ਦੇ ਰਹੇ ਨੇ ਅਤੇ ਕਈ ਕੀਮਤੀ ਜਾਨਾਂ ਨਿਗਲੀਆਂ ਜਾ ਰਹੀਆਂ। ਸੜਕ ਤੇ ਰੋਜ਼ਾਨਾ ਹੋ ਰਹੇ ਹਾਦਸਿਆਂ ਦੇ ਵਿੱਚ ਮੀਂਹ ਦੇ ਮੌਸਮ ਦੌਰਾਨ ਸੜਕ ਵੱਡੇ ਵੱਡੇ ਤਲਾਬ ਦਾ ਰੂਪ ਧਾਰਨ ਕਰ ਲੈਂਦੀ ਹੈ, ਜਿਸ ਨਾਲ ਵਾਹਨਾਂ ਦਾ ਵੱਡਾ ਨੁਕਸਾਨ ਹੁੰਦਾ ਹੈ ਤੇ ਕੀਮਤੀ ਜਾਨਾਂ ਜਾਂਦੀਆਂ ਨੇ।
ਇੱਥੇ ਕੋਈ ਹਿਸਾਬ ਨਹੀਂ ਲੈਂਦਾ। ਤੇਰੇ ਸਾਹਮਣੇ ਆ ਭਰਾ ਦੇਖ ਲੈ ਕੀ ਹਾਲਾਤ ਨੇ, ਮਿੱਟੀ ਉੱਡਦੀ ਆ, ਬੁਰੇ ਹਾਲਾਤ। ਤੁਸੀਂ ਦਸ ਮਿੰਟ ਖੜ ਜਾਏ ਕਹਿੰਦਾ ਪਛਾਣ ਜੇ ਤੁਹਾਨੂੰ ਕੋਈ ਕਹਿੰਦਾ ਵੀ ਬੰਦਾ ਹੀ ਆ, ਅਲੇ ਨਾ ਪਤਾ ਨਹੀਂ ਕੋਈ ਸਟੈਚੂ ਖੜਾ। ਇੱਥੇ ਕੋਈ ਨਹੀਂ ਪੁੱਛਦਾ। ਤੁਹਾਡੇ ਸਾਹਮਣੇ ਟੋਏ ਡੱਬੇ ਨੇ, ਮੀਂਹ ਪੈ ਜਾਂਦਾ, ਬੁਰਾ ਹਾਲ, ਗੱਡੀਆਂ ਪਲਟ ਜਾਂਦੀਆਂ ਨੇ ਇੱਥੇ। ਠੀਕ ਹੈ ਨਾ? ਤੁਸੀਂ ਦੇਖ ਲਓ ਵੀ ਟੈਂਡਰ ਪਾਸ ਹੋਣ ਨੂੰ ਦੋ ਮਹੀਨੇ ਹੋ ਗਏ, ਦੋ ਮਹੀਨੇ ਤੋਂ ਬਾਅਦ ਟੈਂਡਰ ਦੇ ਪਾਸ ਹੁੰਦੇ ਦੇਖ ਲਓ ਆ ਮਿੱਟੀ ਮੈਨੂੰ ਲੱਗਦਾ ਅੱਜ ਜਾਂ ਕੱਲ੍ਹ ਦੇ ਵਿੱਚ ਡਿੱਗੀ ਹੋਣੀ ਆ ਇਹ। ਕੋਈ ਹਾਲਾਤ ਨਹੀਂ ਹੈਗੇ ਇੱਥੇ, ਬੁਰੇ ਹਾਲਾਤ ਨੇ।
ਪ੍ਰਸ਼ਾਸਨ ਅਧਿਕਾਰੀ ਕੋਈ ਵੀ ਨਹੀਂ ਆਇਆ ਇੱਥੇ?
ਪ੍ਰਸ਼ਾਸਨ ਅਧਿਕਾਰੀ ਹੁਣ ਪਤਾ ਹੀ ਨਹੀਂ ਲੱਗਦਾ ਵੀ ਕੋਈ ਆਂਦਾ ਜਾਂ ਨਹੀਂ ਆਂਦਾ। ਠੀਕ ਹੈ ਨਾ? ਕੋਈ ਜਾਂਦਾ ਆ ਕੇ ਕੋਈ ਦੇਖੇ ਵੀ ਹਾਂ ਇੱਥੇ ਕੀ ਚੱਲ ਗਈ ਆ, ਹਾਲਾਤ ਕੀ ਨੇ, ਕਿੱਦਾਂ ਦਾ ਮਾਹੌਲ ਆ, ਠੀਕ ਹੈ, ਤਾਂ ਤਾਂ ਪਤਾ ਲੱਗੇ ਵੀ ਇੱਥੇ ਹੈ ਕੀ ਹੈ। ਕੋਈ ਦੇਖਦਾ ਹੀ ਨਹੀਂ। ਤੁਸੀਂ ਦੇਖ ਲਓ ਵੀ ਡਸਟ ਦੇਖੋ ਕਿੰਨਾ, ਪੋਲਿਊਸ਼ਨ ਕਿੰਨਾ ਕ੍ਰੀਏਟ ਹੋਇਆ ਇਹਦੇ ਨਾਲ। ਇਹ ਸਭ ਅੰਦਰ ਜਾਂਦਾ, ਆਪੇ ਬਿਮਾਰੀਆਂ ਲੱਗ ਰਹੀਆਂ ਨੇ ਇੱਥੇ, ਬੁਰੇ ਹਾਲਾਤ ਨੇ।
ਮੰਗ ਕੀ ਹੈ, ਮੰਗ ਕੀ ਹੈ ਜੀ ਹੁਣ?
ਮੰਗ ਤਾਂ ਇਹੀ ਹੈ ਵੀ ਇਹ ਜੇ ਸਹੀ ਹੋ ਜਵੇ ਤਾਂ ਦੇਖੋ ਵੀ ਕਿੰਨਾ ਫਾਇਦਾ ਹੈ ਨਾ, ਐਕਸੀਡੈਂਟ ਤੋਂ ਬਚ ਜਾਣਗੇ। ਬਹੁਤ ਲੋਕਾਂ ਦੇ ਐਕਸੀਡੈਂਟ ਹੁੰਦੇ ਨੇ ਆ, ਤੁਹਾਡੇ ਸਾਹਮਣੇ ਨੁਕਸਾਨ ਹੁੰਦਾ, ਗੱਡੀਆਂ ਫੁੱਟਦੀਆਂ ਨੇ। ਮੰਗ ਤਾਂ ਇਹ ਵੀ ਬਣ ਜਾਵੇ ਤਾਂ ਜ਼ਿਆਦਾ ਵਧੀਆ ਇਹ।
ਸੋ ਮੰਗ ਇਹੀ ਕੀਤੀ ਜਾ ਰਹੀ ਹੈ ਕਿ ਜਲਦ ਤੋਂ ਜਲਦ ਜਿਹੜਾ ਰੋਡ ਹੈ ਉਹ ਬਣ ਜਾਵੇ ਤਾਂ ਜੋ ਇਹਨਾਂ ਨੂੰ ਸੁੱਖ ਦਾ ਸਾਹ ਹੈ ਉਹ ਜ਼ਰੂਰ ਮਿਲੇ। ਸੋ ਇੱਥੇ ਡਰਾਈਵਰ ਵੀਰ ਹੋਰ ਵੀ ਜਿਹੜੇ ਨੇ ਕਾਫੀ ਖੜੇ ਨੇ, ਹਾਲਾਂਕਿ ਉਹਨਾਂ ਦੇ ਨਾਲ ਵੀ ਗੱਲਬਾਤ ਜ਼ਰੂਰ ਕਰਾਂਗੇ, ਲੇਕਿਨ ਮੌਕੇ ਦਾ ਹਾਲ ਤੁਸੀਂ ਦੇਖ ਪਾ ਰਹੇ ਹੋ ਕਿ ਕਿੰਨੀ ਡਸਟ ਹੈ ਇੱਥੇ, ਕਿੰਨਾ ਪੋਲੂਸ਼ਨ ਤਾਂ ਆਲਰੇਡੀ ਪਹਿਲਾਂ ਹੀ ਮੰਡੀ ਗੋਬਿੰਦਗੜ੍ਹ ਦੇ ਵਿੱਚ ਹੈ, ਕਿਉਂਕਿ ਇੰਡਸਟਰੀਅਲ ਏਰੀਆ ਇਹ, ਪੋਲੂਸ਼ਨ ਇੱਥੇ ਪਹਿਲਾਂ ਹੀ ਬਹੁਤ ਜ਼ਿਆਦਾ, ਲੇਕਿਨ ਉਸ ਦੇ ਬਾਵਜੂਦ ਵੀ ਜੇਕਰ ਡਸਟ ਦੀ ਗੱਲਬਾਤ ਕੀਤੀ ਹੈ ਤਾਂ ਡਸਟ ਬਹੁਤ ਹੀ ਜ਼ਿਆਦਾ ਇੱਥੇ। ਤਾਂ ਹੋਰ ਵੀ ਇੱਥੇ ਖੜੇ ਨੇ
ਸਥਾਨਕ ਵੀਰ, ਉਹਨਾਂ ਨਾਲ ਗੱਲਬਾਤ ਕਰਦੇ ਹਾਂ। ਵੀਰ ਜੀ, ਕੀ ਕਹੋਗੇ, ਕਿਉਂਕਿ ਰੋਡ ਨੂੰ ਲੈ ਕੇ ਬਹੁਤ ਸਮੱਸਿਆਵਾਂ ਨੇ, ਕਈਆਂ ਦੀਆਂ ਜਾਨਾਂ ਵੀ ਚਲੀਆਂ ਗਈਆਂ,
ਬਹੁਤ ਜ਼ਿਆਦਾ ਜਾਂਦੀਆਂ ਨੇ ਸਰ ਹੁਣ ਵੀ ਅੱਜ ਕੱਲ੍ਹ, ਕਿਉਂਕਿ ਇਹ ਜਿਹੜੇ ਇੱਕ ਤਾਂ ਪੋਲਿਊਸ਼ਨ ਦਾ ਹੈਗਾ ਹੀ ਹੈ, ਠੀਕ ਹੈ ਜੀ। ਉਸ ਤੋਂ ਬਾਅਦ ਤੁਹਾਡੇ ਧੁੰਦ ਕਿੰਨੀ ਜ਼ਿਆਦਾ ਪੈ ਰਹੀ ਹੈ, ਉਸ ਤੋਂ ਬਾਅਦ ਉਰੇ ਦੀ ਜਿਹੜੀ ਮਿੱਟੀ ਉੱਡ ਰਹੀ ਹੈ, ਉਹਨੂੰ ਦੇਖ ਕੇ ਵੀ ਤੁਸੀਂ ਦੇਖ ਸਕਦੇ ਹੋ ਬੰਦੇ ਨੂੰ ਬੰਦਾ ਨਹੀਂ ਦਿਖਦਾ ਜੀ ਅੱਗੇ ਤੋਂ ਅੱਗੇ ਬਾਅਦ। ਇਹ ਇਸ ਕਰਕੇ ਬਹੁਤ ਜ਼ਿਆਦਾ ਐਕਸੀਡੈਂਟ ਵੀ ਹੁੰਦੇ ਨੇ। ਹੁਣ ਵੀ ਸਾਡੇ ਮੁੰਡੇ ਦੀ ਸਕੂਟੀ ਥੱਲੇ ਆ ਗਿਆ ਧੂਏ ਦੇ ਕਰਕੇ, ਹੁਣ ਅੱਖਾਂ ਦੇ ਵਿੱਚ ਮਿੱਟੀ ਪੈ ਜਾਂਦੀ ਹੈ, ਉਹਨੇ 'ਚ ਕੁਝ ਦਿਖਦਾ ਨਹੀਂ ਹੈਗਾ, ਹੋ ਜਾਂਦਾ ਇਹ ਕੰਮ।
ਇਹ ਸੜਕ ਬਣ ਕਿਉਂ ਨਹੀਂ ਰਹੀ, ਕਾਰਨ ਕੀ ਮੰਨਦੇ?
ਦੇਖੋ ਜੀ, ਕਾਫੀ ਟਾਈਮ ਤੋਂ ਇਹ ਪੈਂਡਿੰਗ ਚੱਲਦਾ ਪਿਆ ਕੰਮ। ਅਸੀਂ ਤਾਂ ਇਸ ਇਸ ਰੋਡ ਤੋਂ ਆਣਾ ਵੀ ਮਤਲਬ ਸਹੀ ਨਹੀਂ ਸਮਝਦੇ, ਅਸੀਂ ਤਾਂ ਘੁੰਮ ਕੇ ਆਨੇ ਆ। ਇੱਧਰ ਨੂੰ ਆ ਕੇ ਅਸੀਂ ਖੁਸ਼ ਨਹੀਂ ਹੈਗੇ। ਅਸੀਂ ਤਾਂ amloh road ਤੋਂ ਨਹੀਂ, ਮੈਂ ਖੰਨੇ ਤੋਂ ਜਾਣਾ ਖਾਣਾ ਜਾਣਾ ਪਸੰਦ ਕਰਦਾ, ਇੱਧਰੋਂ ਆਣਾ ਪਸੰਦ ਨਹੀਂ ਕਰਦਾ। ਇੱਧਰ ਬਹੁਤ ਮਿੱਟੀ ਹੈ ਜੀ, ਬਹੁਤ ਬੁਰਾ ਹਾਲ ਹੈ।
ਇਧਰੋਂ ਆਉਣ ਨੂੰ ਇਹ ਜਿਹੜਾ ਹੈ ਸਹੀ ਨਹੀਂ ਸਮਝਿਆ ਜਾਂਦਾ ਲੋਕਾਂ ਦੁਆਰਾ ਕਿ ਜੇਕਰ ਇਸ ਰੋਡ ਤੋਂ ਅਸੀਂ ਆਵਾਂਗੇ ਤਾਂ ਫਿਰ ਜਾਂ ਤਾਂ ਫਿਰ ਉਹਨਾਂ ਦੀਆਂ ਗੱਡੀਆਂ ਖਰਾਬ ਹੋਣਗੀਆਂ ਜਾਂ ਫਿਰ ਉਹਨਾਂ ਨੂੰ ਹੋਰ ਵੀ ਜਿਹੜਾ ਸਮੱਸਿਆਵਾਂ ਨਾਲ ਜਿਹੜਾ ਜੂਝਣਾ ਜ਼ਰੂਰ ਪੈ ਸਕਦਾ। ਸੋ ਹੈਵੀ ਵਹੀਕਲ ਨੇ, ਤੁਸੀਂ ਦੇਖ ਪਾ ਰਹੇ ਹੋ ਕਿ ਕਿੰਨੇ ਮੁਸ਼ਕਲ ਤਰੀਕੇ ਦੇ ਨਾਲ ਜਿਹੜੇ ਨੇ ਵਹੀਕਲ ਇੱਥੋਂ ਲੰਘਦੇ ਹੋਏ ਨਜ਼ਰ ਆ ਰਹੇ ਨੇ।
ਸੜਕ ਦੇ ਨਿਰਮਾਣ ਲਈ ਕੁਝ ਮਹੀਨੇ ਪਹਿਲਾਂ, ਯਾਨੀ ਕਿ ਜਾਣਕਾਰੀ ਮੁਤਾਬਕ ਤੇਈ ਦਸ ਵੀਹ ਸੌ ਤੇਈ ਨੂੰ ਕਰੀਬ ਪੈਂਤੀ ਕਰੋੜ ਦੇ ਕਰੀਬ ਦਾ ਟੈਂਡਰ ਪਾਸ ਹੋਇਆ, ਜਿਸ ਦਰਮਿਆਨ ਇੱਕ ਸਾਲ ਦੇ ਅੰਦਰ ਅੰਦਰ ਇਹ ਸੜਕ ਬਣਨ ਦੀ ਤਜਵੀਜ਼ ਰੱਖੀ ਗਈ ਹੈ, ਲੇਕਿਨ ਹਲੇ ਤੱਕ ਇਸ ਸੜਕ ਦਾ ਕੰਮ ਸ਼ੁਰੂ ਨਹੀਂ ਹੋਇਆ ਅਤੇ ਠੰਡ ਕਾਰਨ ਦੱਸਿਆ ਜਾ ਰਿਹਾ ਹੈ ਕਿ ਠੰਡ ਦੇ ਕਾਰਨ ਹਲੇ ਕੰਮ ਸ਼ੁਰੂ ਨਹੀਂ ਕੀਤਾ ਜਾ ਰਿਹਾ।
ਟਰਾਲੀ ਜੀ ਆ ਰਹੀ ਸੀਗੀ, ਟੋਏ ਬਹੁਤ ਨੇ ਜੀ ਇਹਦੇ ਰੋਡ ਤੇ। ਟਰਾਲੀ ਟੋਏ ਕਾਰਨ ਪਲਟੀ ਹੈ ਜੀ, ਬਹੁਤ ਨ- ਜਾਨੀ ਮਾਨੀ ਨੁਕਸਾਨ ਵੀ ਹੁੰਦੇ ਨੇ ਜੀ ਬਹੁਤ ਪਹਿਲਾਂ। ਇਹ ਦੇਖੋ, ਬਹੁਤ ਬੜਾ ਹਾਦਸਾ ਹੋਇਆ ਜੀ ਤੁਹਾਡੇ ਕੋਲੇ। ਹਾਂ ਜੀ, ਇਹ ਟੋਇਆਂ ਦਾ ਕਾਰਨ ਹੈ ਜੀ ਸਭ ਤੋਂ ਬੜਾ। ਹਾਂ ਜੀ,
ਨਹੀਂ ਫਿਰ ਇਹ ਭਰੇ ਕਾਹਤੋਂ ਨਹੀਂ ਜਾਂਦੇ ਟੋਏ?
ਟੋਏ ਪਤਾ ਨਹੀਂ ਜੀ ਸਰਕਾਰਾਂ ਦਾ ਕੀ ਕਾਰਨ ਆ ਜੀ, ਇਹ ਭਰਦੇ ਕਾਹਤੇ ਨਹੀਂ ਜੀ ਹੈਗੇ। ਦੇਖੋ ਕਿੰਨਾ ਸਾਰੀ ਰੋਡ ਤੇ ਟੋਏ ਨੇ ਜੀ, ਭਵਾਨੀਗੜ੍ਹ ਤੱਕ ਟੋਏ ਟੋਏ ਨੇ ਜੀ ਇਹ। ਹਾਂ ਜੀ, ਸੜਕ ਨੂੰ ਤਾਂ ਦਸ ਸਾਲ ਹੋ ਗਏ ਜੀ ਖਰਾਬ ਹੋਈ ਨੂੰ।
ਕਿੰਨਾ ਟਾਈਮ ਹੋ ਗਿਆ ਸੜਕ ਖਰਾਬ ਹੋਈ ਨੂੰ?
ਇੱਕ ਨੇ ਕਦੇ ਪੈਚ ਪੈਚ ਲੱਗ ਜਾਂਦੇ ਨੇ ਜੀ, ਫਿਰ ਫਿਰ ਚਾਲੂ ਹੋ ਜਾਂਦੀ ਹੈ ਜੀ, ਫਿਰ ਪੈਚ ਨਿਕਲ ਜਾਂਦੇ ਨੇ ਜੀ ਫਿਰ।
ਇੱਕੀਵੀਂ ਸਦੀ ਚੱਲ ਰਹੀ ਆ ਅਤੇ ਇਸ ਸਦੀ ਦੇ ਵਿੱਚ ਜਿੱਥੇ ਦੇਸ਼ ਤਰੱਕੀ ਕਰ ਰਿਹਾ ਤਾਂ ਉੱਥੇ ਬਹੁਤ ਸਾਰੇ ਇਲਾਕੇ ਅਜਿਹੇ ਵੀ ਹਨ ਜਿੱਥੇ ਕਹਿ ਸਕਦੇ ਆ ਸੜਕਾਂ ਜਿਹੜੀਆਂ ਉਹਨਾਂ ਦੀ ਹਾਲਤ ਬਹੁਤ ਤਰਸਯੋਗ ਹੋਈ ਪਈ ਆ, ਕਿਉਂਕਿ ਬਹੁਤ ਸਾਰੇ ਇਲਾਕੇ ਨੇ ਜਿਨ੍ਹਾਂ ਦੇ ਵਿੱਚ ਕਹਿ ਸਕਦੇ ਜਦੋਂ ਐਂਟਰ ਹੋਣਾ ਹੁੰਦਾ, ਜੋ ਹਾਈਵੇ ਨਿਕਲਦੇ ਨੇ ਜਾਂ ਸੜਕਾਂ ਨਿਕਲਦੀਆਂ ਨੇ, ਉਹਨਾਂ ਦੀ ਹਾਲਤ ਇੰਨੀ ਤਰਸਯੋਗ ਹੈ ਕਿ ਲੋਕੀ ਆਪਣੇ ਆਪ ਵੱਲ ਨੂੰ ਵੇਖਦੇ ਨੇ ਕਿ ਇਹਨਾਂ ਸੜਕਾਂ ਰਾਹੀਂ ਉਹਨਾਂ ਨੂੰ ਲੰਘਣਾ ਪੈ ਰਿਹਾ। ਭਵਾਨੀਗੜ੍ਹ ਇਸ ਸਮੇਂ ਮੌਜੂਦ ਆ ਜਿੱਥੇ ਕਹਿ ਸਕਦੇ ਆ ਇੱਕ ਵੱਡੀ ਸੜਕ ਤੋਂ ਉਤਰਨ ਸਾਰ ਜੋ ਤੁਸੀਂ ਨਾਭੇ ਵੱਲ ਨੂੰ ਜਾਓਗੇ, ਤਸਵੀਰ ਦਿਖਾਵਾਂਗੇ। ਸਭ ਤੋਂ ਪਹਿਲਾਂ ਇਹ ਰੋਡ, ਜਿਸ ਰੋਡ ਦੇ ਫੁੱਟਪਾਥ ਤੇ ਮੈਂ ਇਸ ਸਮੇਂ ਮੌਜੂਦ ਆ, ਇਹ ਫੁੱਟਪਾਥ ਦੇਖਿਆ ਜਾ ਸਕਦਾ। ਇਹ ਰੋਡ ਇਸ ਸਾਈਡ ਨੂੰ ਦਿਖਾਈ ਜਾਵੇ, ਇੱਥੋਂ ਇਹ ਰੋਡ ਦੀ ਸ਼ੁਰੂਆਤ ਹੁੰਦੀ ਆ ਭਵਾਨੀਗੜ੍ਹ ਤੋਂ ਮੰਡੀ ਗੋਬਿੰਦਗੜ੍ਹ ਸਾਈਡ ਵੱਲ ਨੂੰ। ਇਸ ਰੋਡ ਦੇ ਵਿੱਚ ਖੱਡੇ ਇਸ ਤਰੀਕੇ ਦੇ ਨਾਲ ਨੇ ਕਿ ਜਦੋਂ ਵਿਅਕਤੀ ਕੋਈ ਵੱਡੀ ਹਾਈਵੇ ਤੋਂ ਉਤਰਦਾ ਤਾਂ ਉਸ ਨੂੰ ਗੇਅਰ ਚੇਂਜ ਕਰਨ ਦੀ ਲੋੜ ਨਹੀਂ ਪੈਂਦੀ ਅਤੇ ਇਸ ਰੋਡ ਤੇ ਜਦੋਂ ਵਹੀਕਲ ਲੈ ਕੇ ਜਾਂਦੇ ਨੇ, ਤਾਂ ਉਹਨਾਂ ਨੂੰ ਹਮੇਸ਼ਾ ਇਹ ਡਰ ਰਹਿੰਦਾ ਕਿ ਕੋਈ ਭਾਰੀ ਵਹੀਕਲ ਕਿਸੇ ਨਾ ਕਿਸੇ ਸਮੇਂ ਪਲਟ ਨਾ ਜਾਵੇ, ਕਿਉਂਕਿ ਖੱਡੇ ਇੰਨੇ ਡੂੰਘਾਈ ਦੇ ਨਾਲ। ਸਾਹਮਣੇ ਤੁਸੀਂ ਟਰੱਕ ਦੇਖ ਸਕਦੇ ਹੋ। ਮੰਡੀ ਗੋਬਿੰਦਗੜ੍ਹ ਤੱਕ ਪਚਵੰਜਾ ਕਿਲੋਮੀਟਰ ਦਾ ਪੂਰਾ ਇਹ ਜਿਹੜਾ ਸਟ੍ਰੈਚ ਕਹਿ ਸਕਦੇ ਆ। ਇਸ ਸਟ੍ਰੈਚ ਦੇ ਵਿੱਚ ਜਿੱਥੇ ਕਹਿ ਸਕਦੇ ਭਵਾਨੀਗੜ੍ਹ ਤੋਂ ਸ਼ੁਰੂਆਤ ਦੇ ਵਿੱਚ ਹੀ ਅਜਿਹਾ ਜੋ ਪੂਰਾ ਤਸਵੀਰ ਦੇਖਣ ਨੂੰ ਮਿਲਦੀ ਹੈ, ਜਿੱਥੇ ਇਹ ਕੋਈ ਸੜਕ ਦੀ ਲੇਅਰ ਨਹੀਂ ਦਿਖਦੀ, ਸਿਰਫ ਰੇਤਾ ਹੀ ਰੇਤਾ ਦਿਖਾਈ ਦਿੰਦਾ, ਕਿਉਂਕਿ ਇੱਥੇ ਖੱਡੇ ਸੀਗੇ। ਖੱਡਿਆਂ ਤੋਂ ਬਾਅਦ ਇੱਥੇ ਮਿੱਟੀ ਪਾਈ ਗਈ ਅਤੇ ਮਿੱਟੀ ਦੀ ਹਾਲਾਤ ਇੰਨੇ ਤਰਸਯੋਗ ਹੈ ਕਿ ਕੋਈ ਵੀ ਵਿਅਕਤੀ ਇੱਥੋਂ ਲੰਘਣਾ ਵਿਅਕਤੀ ਵਾਸਤੇ ਆਸਾਨ ਨਹੀਂ ਹੋ ਜਾਂਦਾ। ਕਦੋਂ ਕਦੇ ਇਹ ਹਾਲਾਤ ਨੇ? ਇਹ ਪਹਿਲਾਂ ਟੋਏ ਹੁੰਦੇ ਸੀ ਜਾਂ ਕਿਵੇਂ ਦੇ ਸੀਗੇ?
ਇਹਦਾ ਭਾਈ ਸਾਹਿਬ ਜੀ, ਸਾਨੂੰ ਤਾਂ ਦੋ ਸਾਲ ਹੋ ਗਏ ਜੀ, ਇਸ ਦਾ ਨਰਕ ਦੀ ਜਿਉਂਦੀ ਜੀ ਜੀ ਰਹੇ ਹਾਂ ਉਰੇ। ਬਿਲਕੁਲ ਵੀ ਸਾਡਾ ਤਾਂ ਇੰਨਾ ਬੁਰਾ ਹਾਲ ਹੈ, ਸਾਰੇ ਕੰਮਕਾਰ ਠੱਪ ਪਏ ਨੇ। ਸਾਡੇ ਦੁਕਾਨਾਂ ਦੇਖੋ, ਬਿਲਕੁਲ ਵਿਹਲੇ ਬੈਠੇ ਹਾਂ ਇਸ ਟਾਈਮ। ਇੰਨੇ ਅਸੀਂ ਦੁਖੀ ਹਾਂ, ਪਰੇਸ਼ਾਨ ਹਾਂ, ਦੋ ਸਾਲ ਹੋ ਗਏ ਸਾਨੂੰ। ਆਉਂਦੇ ਨੇ, ਲਾਰਾ ਲਾ ਕੇ ਵਗ ਜਾਂਦੇ ਨੇ, ਸੜਕ ਬਣਾ ਬਣ ਜੂਗੀ ਜੀ, ਬਣ ਜੂਗੀ, ਕੋਈ ਨਹੀਂ ਬਣਾ ਰਿਹਾ ਉਰੇ।
ਹੂੰ ਹੂੰ ਨਹੀਂ, ਪਹਿਲਾਂ ਕਹਿੰਦੇ ਟੋਏ ਸੀਗੇ, ਆ ਮਿੱਟੀ ਪਾ ਕੇ ਕਹਿੰਦੇ ਇੱਕ ਵਾਰੀ ਮੁਰੰਮਤ ਜੀ ਕਰਤੀ।
ਅਸੀਂ ਬਹੁਤ ਪਰੇਸ਼ਾਨ ਆ ਜੀ। ਆਹ ਮੁਰੰਮਤ ਕੀ ਕਰੀ ਆ ਜੀ, ਇੱਥੇ ਸਿੱਟ ਜਾਂਦੇ ਨੇ। ਪਹਿਲਾਂ ਰੂੜੀਆਂ ਸਿੱਟ ਗਏ ਸੀ ਉਰੇ, ਉਹ ਪਹਿਲਾਂ ਕਰਿਆ ਨਾ ਇਹਨਾਂ ਨੇ ਪੱਧਰ ਥੱਲੇ, ਹੁਣ ਉੱਪਰ ਪਾ ਗਏ ਇਹਦੇ ਆ ਮਿੱਟੀ ਜੀ ਪਾ ਗਏ।
ਹੂੰ ਹੂੰ ਹੂੰ
ਹੁਣ ਹਲੇ ਕੋਈ ਹਲੇ ਇਹਦਾ ਕੋਈ ਹੱਲ ਨਹੀਂ ਹੈ।
ਹੂੰ ਹਾਦਸੇ ਵੀ ਬਹੁਤ ਹੁੰਦੇ ਹੋਣੇ, ਕਿਉਂਕਿ ਟਰੈਕਟਰ ਟਰਾਲੀਆਂ ਬਹੁਤ ਲੰਘਦੇ ਨੇ।
ਹਾਦਸੇ ਬਹੁਤ ਹੋ ਰਹੇ ਨੇ, ਇੰਨੇ ਹਾਦਸੇ ਇੱਥੇ ਹੋ ਰਹੇ ਨੇ। ਅਸੀਂ ਹਰੇਕ ਨੂੰ, ਕਿਸੇ ਨੂੰ ਚੱਕ ਕੇ, ਕਿਸੇ ਨੂੰ ਪਹਿਲਾਂ ਪਾਣੀ 'ਚ ਡੁੱਬਦੇ ਰਹੇ ਨੇ। ਹੁਣ ਅਸੀਂ ਕੋਈ ਰਾਹ ਜਾਂਦਾ, ਕੋਈ ਗਿਰ ਜਾਂਦਾ, ਉਹਨੂੰ ਚੱਕਦੇ ਆ, ਉਹਨੂੰ ਕੋਈ ਹਸਪਤਾਲ ਪਹੁੰਚਾਉਂਦੇ, ਕਦੇ ਕਿਤੇ ਕੁਛ। ਸਾਨੂੰ ਪਰੇਸ਼ਾਨੀ ਵੈਸੇ ਹੀ ਬਹੁਤ ਸੀਗਾ, ਹੁਣ ਜ਼ਿਆਦਾ ਜ਼ਿਆਦਾ ਪਰੇਸ਼ਾਨੀ ਪਰੇਸ਼ਾਨੀਆਂ ਹੋ ਰਹੀਆਂ ਨੇ।
ਭਾਈ, ਹਾਲਾਤ ਕਿਵੇਂ ਦੇ ਵੇਖਦੇ ਹੋ ਸੜਕ ਦੇ? ਜੋ ਹਾਲਾਤ ਨੇ, ਕਹਿੰਦੇ ਤਰਸਯੋਗ ਹਾਲਾਤ ਨੇ, ਚਾਹੇ ਮੰਡੀ ਗੋਬਿੰਦਗੜ੍ਹ ਤੱਕ ਜਾਣਾ ਹੋਵੇ, ਵੱਡੀ ਰੋਡ ਤੋਂ ਉੱਤਰ ਕੇ ਅੱਗੇ ਜਾਂਦੇ ਪਤਾ ਲੱਗਦਾ।
ਇਹਦੇ ਹਾਲਾਤ ਜੀ ਸੜਕ ਦੇ ਨਾ ਸਾਲ ਡੇਢ ਸਾਲ ਹੋ ਗਿਆ, ਇੱਧਰ ਬਹੁਤ ਹਾਲਾਤ ਮਾੜੇ ਨੇ ਜੀ। ਜਿਹੜੀਆਂ ਗੱਡੀਆਂ ਆਉਂਦੀਆਂ ਨੇ, ਖੜ੍ਹ ਖੜ੍ਹ ਗੱਡੀਆਂ ਕਰਦੀਆਂ ਜਾਂਦੀਆਂ ਨੇ, ਉਹ ਬਹੁਤ ਬੁਰਾ ਹਾਲ ਹੈ। ਆਹ ਵੱਡਾ ਰੋਡ ਨਾ ਮੇਨ ਉਹਨੂੰ ਹਾਈਵੇਜ਼ ਦਿੱਲੀ ਨੂੰ ਕਹਿੰਦੇ ਲੱਗ ਰਿਹਾ ਇਹ ਰੋਡ ਮੇਨ, ਇਹ ਰੋਡ ਦਾ ਨਾਮ ਨਹੀਂ ਪਤਾ ਹੈਗਾ, ਦਿੱਲੀ ਕਟੜਾ ਹਾਈਵੇ ਰੋਡ ਨੂੰ ਇਹ ਲੱਗ ਰਿਹਾ। ਜਦੋਂ ਬੰਦਾ ਨੀਚੇ ਦੇਖਦਾ, ਗੱਡੀਆਂ ਇੱਧਰ ਖੜ੍ਹ ਖੜ੍ਹ ਗੱਡੀਆਂ ਕਰਦੀਆਂ ਜਾਂਦੀਆਂ ਨੇ। ਬਹੁਤ ਹੀ ਮਾੜਾ ਹਾਲਾਤ ਨੇ ਜੀ। ਇਹ ਕੱਚੇ ਰਸਤੇ ਪੱਕੇ ਕੀਤੇ ਜਾਣ। ਕਿਤੇ ਕਾਗਜ਼ਾਂ ਦੇ ਵਿੱਚ ਇਹੋ ਜਿਹਾ ਕੋਈ ਵੀ ਉਹ ਨਹੀਂ ਹੈਗਾ ਵੀ ਸਾਰੇ ਰਸਤੇ ਪੱਕੇ ਨੇ।
ਹਾਂਜੀ, ਅਸੀਂ ਤਾਂ ਪ੍ਰਸ਼ਾਸਨ ਨੂੰ ਇਹੀ ਬੇਨਤੀ ਕਰਨੀ ਚਾਹੁੰਦੇ ਹਾਂ ਵੀ ਇਹ ਜਿਹੜੀ ਭਵਾਨੀਗੜ੍ਹ ਤੋਂ ਗੋਬਿੰਦਗੜ੍ਹ ਤੋਂ ਭਵਾਨੀਗੜ੍ਹ ਵਾਲੀ ਰੋਡ ਹੈ, ਇਹਦਾ ਬਹੁਤ ਜ਼ਿਆਦਾ ਬੁਰਾ ਹਾਲ ਹੋ ਗਿਆ, ਬਹੁਤ ਜ਼ਿਆਦਾ ਟੁੱਟੀ ਹੋਈ ਹੈ। ਡੇਲੀ ਇੱਥੇ ਹਾਦਸੇ ਹੁੰਦੇ ਨੇ। ਅੱਜ ਕੱਲ੍ਹ ਦੇ ਦਿਨਾਂ ਦੇ ਵਿੱਚ ਜਿਵੇਂ ਹੁਣ ਸ਼ੂਗਰ ਮਿਲ ਸਾਲਾਨਾ ਚੱਲ ਰਹੀ ਹੈ, ਸਾਡੇ ਇੱਧਰੋਂ ਜ਼ਿਮੀਂਦਾਰਾਂ ਦੀਆਂ ਟਰੈਕਟਰ ਟਰਾਲੀਆਂ ਗੰਨੇ ਨਾਲ ਬਹੁਤ ਓਵਰਲੋਡ ਹੋਈਆਂ, ਭਰੀਆਂ ਉੱਚੀਆਂ ਹੁੰਦੀਆਂ ਨੇ, ਉਹ ਉਹ ਕਿਤੇ ਨਾ ਕਿਤੇ ਖੱਡੇ ਦੇ ਵਿੱਚ ਗਿਰ ਕੇ ਪਲਟਦੀਆਂ ਨੇ। ਜਦੋਂ ਪਲਟਦੀਆਂ ਨੇ, ਨੇੜੇ ਜਾਂਦਾ ਹੋਇਆ ਕੋਈ ਸਕੂਟਰ 'ਤੇ ਸਵਾਰ, ਕੋਈ ਕਾਰ ਲੰਘਦੀ ਹੈ ਤਾਂ ਉਹ ਥੱਲੇ ਦੜੇ ਜਾਂਦੇ ਨੇ, ਦੱਬੇ ਜਾਂਦੇ ਨੇ, ਜਿਹਦੇ ਵਿੱਚ ਜਾਨੀ ਅਤੇ ਮਾਲੀ ਨੁਕਸਾਨ ਹੁੰਦਾ ਰਹਿੰਦਾ ਹੈ।
ਚਲੋ ਪਿਛਲੇ ਸਾਲ ਵੀ ਮੈਂ ਕੋਸ਼ਿਸ਼ ਕੀਤੀ ਸੀ ਵੀ ਇਹ ਚੀਜ਼ ਨੂੰ ਮੁੱਖ ਰੱਖਦੇ ਹੋਏ ਮੈਂ ਆਪਣੇ ਪੱਲਿਓਂ ਇਹਨੂੰ ਆਪਣੇ ਟਰੈਕਟਰ ਟਰਾਲੀ, ਜੀਪ ਟਰਾਲੀ ਰਾਹੀਂ ਇਹਦਾ ਪੈਚ ਵਰਕ ਕਰਵਾਇਆ। ਉਦੋਂ ਬਾਅਦ ਫਿਰ ਬਰਸਾਤਾਂ ਸ਼ੁਰੂ ਹੋਈਆਂ, ਬਰਸਾਤਾਂ ਦੇ ਵਿੱਚ ਉਹ ਨਾ ਟਿਕ ਸਕਿਆ, ਦੁਬਾਰਾ ਫਿਰ ਟੋਏ ਡੂੰਘੇ ਹੁੰਦੇ ਗਏ। ਚਲ ਫਿਰ ਵੀ ਮੈਨੂੰ ਮੇਰੇ ਮਿੱਤਰਾਂ ਦੋਸਤਾਂ ਦੀ ਹੱਲਾਸ਼ੇਰੀ ਰਾਹੀਂ ਮੈਂ ਫਿਰ ਕੋਸ਼ਿਸ਼ ਕੀਤੀ ਵੀ ਇਹਨੂੰ ਮੈਂ ਸੀਮਿੰਟ ਬਜਰੀ ਲਿਆ ਕੇ ਫਿਰ ਭਰਨ ਦੀ ਕੋਸ਼ਿਸ਼ ਕੀਤੀ, ਜੋ ਕਿ ਉਹ ਰਹੀ ਨਹੀਂ, ਫਿਰ ਨਿਕਲਦੇ ਰਹੇ।
ਉਧਰ ਇਸ ਬਾਬਤ ਜਦੋਂ ਐਸਡੀਐਮ ਨਾਭਾ ਨਾਲ ਗੱਲਬਾਤ ਕੀਤੀ ਗਈ ਤਾਂ ਉਹਨਾਂ ਕਿਹਾ ਕਿ ਉਹ ਆਪ ਇਸ ਕਾਰਨ ਬੇਹਾਲ ਨੇ, ਕਿਉਂਕਿ ਸਿੰਘ ਸਭਾ ਦੇ ਮੱਦੇਨਜ਼ਰ ਉਹਨਾਂ ਇੱਕ ਪੱਤਰ ਜਾਰੀ ਕਰ ਪੈਚ ਵਰਕ ਕਰਨ ਦੇ ਲਈ ਕਿਹਾ ਸੀ, ਪਰੰਤੂ ਹਾਲੇ ਤੱਕ ਉੱਥੇ ਕੁਝ ਵੀ ਨਹੀਂ ਹੋਇਆ, ਕੋਈ ਪੈਚ ਵਰਕ ਨਹੀਂ ਹੋਇਆ। ਲੋਹਾ ਨਗਰੀ ਮੰਡੀ ਗੋਬਿੰਦਗੜ੍ਹ ਦੀ ਜੇਕਰ ਗੱਲ ਕੀਤੀ ਜਾਏ ਤਾਂ ਉਥੋਂ ਲੈ ਕੇ ਭਵਾਨੀਗੜ੍ਹ ਤੱਕ ਪਚਵੰਜਾ ਤੋਂ ਸੱਠ ਕਿਲੋਮੀਟਰ ਦਾ ਇਹ ਜਿਹੜਾ ਹੈ ਕਿਲੋਮੀਟਰ ਦਾ ਜਿਹੜਾ ਸਫ਼ਰ ਹੈ, ਉਹ ਇੰਨਾ ਕੁ ਖਰਾਬ ਹੈ ਕਿ ਜਦੋਂ ਲੋਕ ਇਸ ਸਫ਼ਰ ਤੇ ਆਉਂਦੇ ਨੇ ਤਾਂ ਉਹਨਾਂ ਨੂੰ ਸੌ ਨਹੀਂ ਛੱਤੀ ਸੌ ਵਾਰੀ ਸੋਚਣਾ ਪੈਂਦਾ, ਕਿਉਂਕਿ ਸੜਕ ਬਣੀ ਨੂੰ ਕਿੰਨੇ ਸਾਲ ਹੋ ਗਏ, ਪੈਚ ਵਰਕ ਦੇ ਲਈ ਪੈਸੇ ਵੀ ਕਹਿੰਦੇ ਆਏ ਹੋਏ ਆ, ਉਹ ਲੱਗੇ ਆ ਨਹੀਂ ਲੱਗੇ, ਇਸ ਮੁਤਲਕ ਗੱਲਬਾਤ ਕਰਾਂਗੇ। ਸਾਡੇ ਨਾਲ ਐਸਡੀਐਮ ਨਾਭਾ ਤਰਸੇਮ ਚੰਦ ਜੀ ਨੇ, ਉਹਨਾਂ ਨਾਲ ਗੱਲਬਾਤ ਕਰਦੇ ਹਾਂ ਕਿ ਕੀ ਸਟੇਟਸ ਹੈ ਹੁਣ ਇਸ ਸੜਕ ਦਾ। ਸਰ, ਕੀ ਅਪਡੇਟ ਹੈ, ਕੀ ਕੰਸਰਨ ਤੁਹਾਡੇ ਕੋਲੋਂ ਆਰਡਰ ਕੀਤੇ ਗਏ ਆ ਇਸ ਸੜਕ ਨੂੰ ਠੀਕ ਕਰਨ ਦੇ ਲਈ, ਪੈਚ ਵਰਕ ਲਈ ਜਾਂ ਨਵੀਂ ਬਣਾਉਣ ਦੇ ਲਈ?
ਇਸ ਤਰ੍ਹਾਂ ਜੀ ਲੋਕ ਆਮ ਲੋਕਾਂ ਨੇ ਮੇਰੇ ਧਿਆਨ ਦੇ ਵਿੱਚ ਲਿਆਂਦਾ। ਮੈਂ ਵੀ ਜਦੋਂ ਕਿਉਂਕਿ ਪਾਸੋਂ ਤੱਕ ਜਦੋਂ ਜਾਈਦਾ ਤਾਂ ਬਹੁਤ ਸਾਰਾ ਸਾਰੇ ਖੱਡੇ ਨੇ ਅਤੇ ਲੋਕਾਂ ਨੇ ਵੀ ਧਿਆਨ ਦੇ ਵਿੱਚ ਲਿਆਂਦਾ ਸੀ। ਮੈਂ ਲਿਖਤੀ ਤੌਰ 'ਤੇ ਜਿਹੜੇ ਐਕਸੀਅਨ ਪੀ ਡਬਲਿਊ ਡੀ ਨੇ ਬਾਈ ਉਹਨਾਂ ਨੂੰ ਬਾਈ ਗਿਆਰਾਂ ਨੂੰ ਲਿਖਿਆ ਸੀਗਾ ਵੀ ਇਸ ਇਹ ਜਿਹੜੀ ਸੜਕ ਹੈ ਇਹਨੂੰ ਜਿਹੜੇ ਇਹਦੇ ਖੱਡੇ ਫਿਲਹਾਲ ਤਾਂ ਕਿਉਂਕਿ ਠੰਡ ਦਾ ਮੌਸਮ ਹੈ, ਫਿਲਹਾਲ ਖੱਡੇ ਹੀ ਠੀਕ ਕਰਵਾ ਦਿੱਤੇ ਜਾਣ। ਤਾਂ ਉਹਨਾਂ ਨੇ ਉਸ ਬੇਸ 'ਤੇ ਅੱਗੇ ਬੀ ਐਸ ਬਿਲਡਰ ਹੈ ਜੀ ਦਿੜਬਾ ਮੰਡੀ ਦੇ, ਅਤੇ ਉਹਨਾਂ ਨੂੰ ਲਿਖਿਆ ਸੀਗਾ। ਉਸ ਤੋਂ ਬਾਅਦ ਮੇਰੇ ਵੱਲੋਂ ਵੀ ਬੀ ਐਸ ਬਿਲਡਰ ਨੂੰ ਲਿਖਿਆ ਗਿਆ, ਕਾਪੀ ਜਿਹੜੀ ਹੈਗੀ ਐਮ ਐਲ ਏ ਸਾਹਿਬ ਨੂੰ ਐਂਡ ਡੀ ਸੀ ਸਾਹਿਬ ਨੂੰ ਅਤੇ ਜਿਹੜੇ ਨਿਗਰਾਨ ਇੰਜੀਨੀਅਰ ਪੀ ਡਬਲਿਊ ਡੀ ਨੂੰ ਕੀਤੀ ਗਈ ਹੈ। ਐਕਸੀਅਨ ਸਾਹਿਬ ਨੂੰ ਨਾਲ ਮੀਟਿੰਗ ਵੀ ਇਸ ਸੰਬੰਧ 'ਚ ਕੀਤੀ ਅਤੇ ਉਹਨਾਂ ਨੇ ਵੀ ਉਹਨਾਂ ਨੂੰ ਜਿਹੜਾ ਕਿਹਾ ਸੀ, ਬਟ ਹਜੇ ਤੱਕ ਹੋਇਆ ਨਹੀਂ ਜੀ ਕੰਮ, ਮੇਰੇ ਮੁਤਾਬਕ ਤਾਂ ਹਜੇ ਹੋਇਆ ਨਹੀਂ। ਜਿਹੜੀ
ਤੇ ਫਿਰ ਤੁਹਾਡੇ ਵੱਲੋਂ ਕੋਈ ਇਸ ਇਸ ਨੂੰ ਲੈ ਕੇ ਕੋਈ ਗੱਲਬਾਤ, ਕੋਈ ਅੱਗੇ ਕੋਈ ਲੈਟਰ ਕੱਢਿਆ ਗਿਆ ਹੋਵੇ?
ਮੈਂ ਜੀ ਡੀ ਸਾਹਿਬ ਨੂੰ ਉਤਾਰਾ ਕੀਤਾ ਹੈਗਾ, ਨਿਗਰਾਨ ਇੰਜੀਨੀਅਰ ਪੀ ਡਬਲਿਊ ਡੀ ਨੂੰ ਕਿਹਾ ਹੈਗਾ ਵੀ ਐਜ ਪਰ ਰੂਲ ਜੇ ਕੋਈ ਐਕਸ਼ਨ ਠੇਕੇਦਾਰ ਦੇ ਖਿਲਾਫ ਲੈਣਾ ਬਣਦਾ, ਵੀ ਆਮ ਲੋਕਾਂ ਦੀ ਜਾਨ ਮਾਲ ਖਤਰੇ 'ਚ ਹੈ, ਵੀ ਜੇ ਧੁੰਦਾਂ ਵੀ ਹੈਗੀਆਂ, ਖੱਡੇ ਨੇ, ਜੇ ਕੋਈ ਐਕਸ਼ਨ ਲੈਣਾ ਬਣਦਾ ਐਜ ਪਰ ਜਿਹੜੇ ਟੈਂਡਰ ਦੀਆਂ ਸ਼ਰਤਾਂ ਮੁਤਾਬਕ ਤਾਂ ਉਹ ਲੈਣ ਜੀ।
ਤੇ ਹੁਣ ਇਹ ਪੈਚ ਵਰਕ ਲਈ ਤੁਸੀਂ ਆਰਡਰ ਕੱਢੇ ਹੋਏ ਆ ਜਾਂ ਫਿਰ ਸੜਕ ਬਣਨ ਦੇ ਲਈ ਆਰਡਰ ਕੱਢੇ ਹੋਏ?
ਦੇਖੋ, ਠੰਡ ਦਾ ਮੌਸਮ ਸੀ, ਮੈਨੂੰ ਇਹ ਦੱਸਿਆ ਗਿਆ ਸੀ ਵੀ ਪੈਚ ਵਰਕ ਹੀ ਹੁਣ ਹੋ ਸਕਦਾ ਹੈਗਾ। ਇੱਕ ਵਾਰੀ ਤਾਂ ਪੈਚ ਵਰਕ ਦਾ ਕਿਹਾ ਸੀ, ਬਾਕੀ ਕਿੰਨਾ ਬਜਟ ਆਇਆ ਹੈਗਾ, ਨਵੀਂ ਸੜਕ ਦਾ ਆਇਆ ਹੈ ਤਾਂ ਪੀ ਡਬਲਯੂ ਡੀ ਡਿਪਾਰਟਮੈਂਟ ਦੱਸ ਸਕਦਾ ਜੀ ਤੁਹਾਨੂੰ।
ਤੇ ਪੈਚ ਵਰਕ ਲਈ ਕਿੰਨਾ ਬਜਟ ਸੀਗਾ ਉਹ ਸਰ ਕੰਸਰਨ?
ਨਹੀਂ, ਉਹ ਕਿਉਂਕਿ ਮੇਰੇ ਕੋਲੇ ਤਾਂ ਨਹੀਂ ਇਸ ਬਾਰੇ ਕੋਈ ਫਿਗਰ ਹੈਗੀ। ਮੈਂ ਆਮ ਲੋਕਾਂ ਦੀ ਮੁਸ਼ਕਲ ਨੂੰ ਮੁੱਖ ਰੱਖਦੇ ਹੋਏ ਜਿਹੜਾ ਹੈਗਾ ਉਹਨਾਂ ਨੂੰ ਐਕਸ਼ਨ ਪੀ ਡਬਲਯੂ ਡੀ ਨੂੰ ਕਿਹਾ ਸੀ, ਬਾਕੀ ਤਾਂ ਪੀ ਡਬਲਯੂ ਡੀ ਡਿਪਾਰਟਮੈਂਟ ਤੁਹਾਨੂੰ ਦੱਸ ਸਕਦਾ ਜੀ।
ਤੇ ਠੇਕੇਦਾਰ ਨੂੰ ਹੁਣ ਤੁਸੀਂ ਕੋਈ ਲੈਟਰ ਕੱਢਿਆ ਗਿਆ ਹੋਵੇ?
ਹਾਂਜੀ, ਮੇਰੇ ਵੱਲੋਂ ਵੀ ਕੱਢਿਆ ਸੀ, ਬਾਈ ਬਾਰਾਂ ਨੂੰ ਵੀ ਬਾਅਦ ਦੇ ਵਿੱਚ ਕੱਢਿਆ ਜਦੋਂ ਐਕਸ਼ਨ ਸਾਹਿਬ ਨੇ ਦੱਸਿਆ, ਬਟ ਅਜੇ ਉਹਨਾਂ ਵੱਲੋਂ ਕੋਈ ਰਿਪਲਾਈ ਨਹੀਂ ਆਇਆ ਤੇ ਨਾ ਹੀ ਮੇਰੇ ਮੁਤਾਬਕ ਤਾਂ ਕੋਈ ਕੰਮ ਸ਼ੁਰੂ ਹੋਇਆ ਮੈਂ ਦੇਖਿਆ ਜੀ।
ਇਸ ਦੇ ਨਾਲ ਹੀ ਮੰਡੀ ਗੋਬਿੰਦਗੜ੍ਹ ਵਸਨੀਕ ਇਸ ਨੂੰ ਖੂਨੀ ਸੜਕ ਵੀ ਕਹਿੰਦੇ ਨੇ, ਕਿਉਂਕਿ ਇੱਥੇ ਨਿਤ ਦਿਨੀ ਕਈ ਹਾਦਸੇ ਹੁੰਦੇ ਨੇ। ਕਈ ਪਰਿਵਾਰਾਂ ਦੇ ਹੁਣ ਤੱਕ ਇਸ ਸੜਕ ਨੇ ਜੀ ਲੈ ਲਏ, ਯਾਨੀ ਕਿ ਸਿੱਧੇ ਤੌਰ ਤੇ ਕਹੀਏ ਕਿ ਇਸ ਖੂਨੀ ਸੜਕ ਨੇ ਕਈ ਪਰਿਵਾਰਾਂ ਦੇ ਚਿਰਾਗ ਬੁਝਾ ਦਿੱਤੇ।
ਇਹ ਜਿਹੜਾ ਬੱਚਾ ਇਹਦਾ ਸਿੱਧਾ ਆਪਣਾ ਮੋਟਰ ਸਕੂਟਰ ਤੇ ਜਾ ਰਿਹਾ ਸੀਗਾ, ਉਹ ਗੱਡੀ ਵਾਲਾ ਆਇਆ ਪਿੱਛੋਂ, ਆ ਕੇ ਉਹਨੇ ਟਾਇਰ ਥੱਲੇ ਦੇ ਦਿੱਤਾ, ਬਸ ਗੱਡੀ ਉੱਪਰ ਚਾੜਤੀ ਜੀ ਉਹਦੀ। ਨੌਜਵਾਨ ਮੁੰਡਾ ਸੀਗਾ, ਸਤਾਈ ਅਠਾਈ ਸਾਲ ਦਾ ਮੁੰਡਾ ਸੀਗਾ ਵਿਚਾਰਾ, ਬੈਂਕ ਦੇ ਵਿੱਚ ਕੰਮ ਕਰ ਰਿਹਾ ਸੀਗਾ। ਹੁਣ ਮਾਂ ਬਾਪ ਇਹ ਵੀ, ਮਾਂ ਵੀ ਇਹਦੀ ਵਿਧਵਾ ਜੀ, ਐਵੇਂ ਸਹੀ ਗੱਲ ਦੱਸੀ ਤੁਹਾਨੂੰ, ਇਹ ਵੀ ਵਿਚਾਰੀ ਲੋਕਾਂ ਕੋਠੀਆਂ 'ਚ ਕੰਮ ਕਰਦੀ ਹੈਗੀ, ਵੀ ਅਜੇ ਤੱਕ ਕੋਈ ਸੁਣਵਾਈ ਨਹੀਂ ਹੋਈ ਆ ਪੂਰੀ।
ਅਸੀਂ ਤਾਂ ਇਹੀ ਕਹਾਂਗੇ ਪ੍ਰਸ਼ਾਸਨ ਦੀ ਗਲਤੀ ਹੈ, ਰੇਤਾ ਪਿਆ ਸੜਕ ਦੇ ਉੱਤੇ, ਬਿਲਕੁਲ ਕੋਈ ਗੌਰ ਨਹੀਂ ਕਰਦਾ, ਕਮੇਟੀ ਨਹੀਂ ਗੌਰ ਗੌਰ ਕਰਦੀ ਬਿਲਕੁਲ ਵੀ। ਸਾਡੇ ਇੱਥੇ ਅਮਲੋਹ ਰੋਡ ਤੋਂ ਲੈ ਕੇ ਨਾ ਪੈਟਰੋਲ ਪੰਪ ਤੱਕ ਤਾਂ ਬਹੁਤਾ ਬੁਰਾ ਹਾਲ ਹੈ। ਇੱਥੇ ਚਾਰ ਚਾਰ ਪੰਪ ਆਪਣੇ ਟਰੱਕ ਬਰਾਬਰ ਬਰਾਬਰ ਲਾ ਕੇ ਖੜੇ ਰਹਿੰਦੇ ਨੇ, ਬਿਲਕੁਲ ਲੰਘਣ ਨੂੰ ਜਗ੍ਹਾ ਨਹੀਂ ਹੁੰਦੀ ਬਿਲਕੁਲ ਵੀ।
ਐਕਸੀਡੈਂਟ ਜਿੰਨੇ ਵੀ ਹੋ ਰਹੇ ਨੇਗੇ ਇਹ ਸੜਕ ਦੀ ਵਜ੍ਹਾ ਨਾਲ ਹੋ ਰਹੇ ਨੇ ਜੀ। ਫੁੱਟ ਫੁੱਟ ਡੂੰਘੇ ਟੋਏ ਨੇ ਜੀ, ਟ੍ਰੈਫਿਕ ਉੱਥੇ ਜਾਮ ਲੱਗੀ ਰਹਿੰਦੀ ਹੈਗੀ ਕੰਡਿਆਂ ਦੇ ਉੱਪਰ, ਅਤੇ ਮਤਲਬ ਕੋਈ ਪ੍ਰਸ਼ਾਸਨ ਨੂੰ ਕੋਈ ਗੌਰ ਨਹੀਂ ਹੈਗੀ ਜੀ ਇਹਦੇ ਬਾਰੇ। ਇਹ ਸੜਕ ਦਾ ਸੁਧਾਰ ਹੋਣਾ ਚਾਹੀਦਾ, ਬਣਨੀ ਚਾਹੀਦੀ ਹੈ ਨਵੀਂ।
ਉਧਰ ਇਸ ਪੂਰੇ ਮਸਲੇ ਦੇ ਵਿੱਚ ਜਦੋਂ ਪੀਡਬਲਯੂਡੀ ਮਹਿਕਮੇ ਦੇ ਜੇਈ ਨਾਲ ਗੱਲਬਾਤ ਕੀਤੀ ਗਈ ਤਾਂ ਉਹਨਾਂ ਇਹ ਗੱਲਬਾਤ ਸਾਂਝੀ ਕੀਤੀ ਕਿ ਅਸੀਂ ਪੈਚ ਵਰਕ ਕਰਵਾਏ ਨੇ ਤੇ ਜਲਦ ਹੀ ਕੰਮ ਵੀ ਸ਼ੁਰੂ ਹੋ ਜਾਏਗਾ।
ਕੀ ਕਾਰਨ ਨੇ ਇਹ ਸੜਕ ਕਿਉਂ ਨਹੀਂ ਬਣ? ਸਤਿ ਸ਼੍ਰੀ ਅਕਾਲ।
ਸਰ, ਗੱਲ ਇੱਦਾਂ ਹੈ ਜੀ, ਐਸਟੀਮੇਟ ਬਣ ਚੁੱਕਿਆ ਜੀ ਪ੍ਰੋਜੈਕਟ ਦਾ, ਟੈਂਡਰ ਵੀ ਅਲਾਟ ਹੋ ਚੁੱਕਿਆ ਹੈਗਾ, ਬਟ ਗੱਲ ਐ ਵੀ ਅਲਾਟਮੈਂਟ ਜਿਹੜੀ ਹੈ ਕੰਟਰੈਕਟਰ ਨੂੰ ਹੋਈ ਹੈ ਤੇਈ ਦਸ ਨੂੰ ਹੋਈ ਹੈ। ਪੰਦਰਾਂ ਗਿਆਰਾਂ ਤੋਂ ਬਾਅਦ ਗੌਰਮੈਂਟ ਦੇ ਜੋ ਇੰਸਟਰਕਸ਼ਨ ਹੈ ਉਸ ਤੋਂ ਬਾਅਦ ਕੰਮ ਨਹੀਂ ਹੁੰਦਾ ਕਿਉਂਕਿ ਸਰਦੀ ਦਾ ਮੌਸਮ ਸਟਾਰਟ ਹੋ ਜਾਂਦਾ ਹੈ। ਫਿਰ ਵੀ ਸਾਡੇ ਮਹਿਕਮੇ ਵੱਲੋਂ ਜਿੰਨੀ ਕੋਸ਼ਿਸ਼ ਕੀਤੀ ਗਈ ਹੈ ਅਸੀਂ ਸੜਕ ਨੂੰ ਪੋਰਟ ਹੋਲ ਫਰੀ ਕਰ ਦਿੱਤਾ ਗਿਆ ਜਿੰਨਾ ਕੁ ਸਾਡੇ ਤੋਂ ਹੋ ਚੁੱਕਿਆ ਹੈ। ਬਾਕੀ ਜਿਹੜੇ ਇਹਦੀ ਅਪਗ੍ਰੇਡੇਸ਼ਨ ਦਾ ਕੰਮ ਹੈਗਾ ਉਹ ਮਾਰਚ ਦੇ ਵਿੱਚ ਜਦੋਂ ਵੀ ਮੌਸਮ ਦਾ ਫਰਕ ਪੈਂਦਾ ਹੈਗਾ ਨਾਲ ਦੇ ਨਾਲ ਅਸੀਂ ਸਟਾਰਟ ਕਰ ਦਾਂਗੇ।
ਨਾਲੇ ਸੁਣਨ ਚਾਹੀਏ ਗੱਲਬਾਤ ਵੀ ਪੈਚ ਵਰਕ ਦੇ ਲਈ ਵੀ ਕਹਿੰਦੇ ਪੈਸੇ ਆਏ ਨੇ।
ਨਹੀਂ, ਐਕਸਟਰਾ ਕੁਛ ਨਹੀਂ ਹੈਗਾ ਜੀ, ਉਹਦਾ ਪਾਰਟ ਹੀ ਹੈਗਾ ਰੋਡ ਦਾ ਜੀ, ਜੋ ਅਲਾਟ ਹੋਈ ਹੈ ਉਹਦਾ ਹੀ ਪਾਰਟ ਹੈਗਾ ਇਹ, ਐਕਸਟਰਾ ਕੁਛ ਨਹੀਂ।
ਇੱਕ ਟੋਟਲ ਕਿੰਨੇ ਕਿੰਨੇ ਪੈਸੇ ਆਏ ਆਏ ਨੇ?
ਇਹਦਾ ਦੇਖੋ ਜੀ, ਇਹ ਪ੍ਰੋਜੈਕਟ ਸੀਗਾ ਜੀ ਇਹ ਛਿਆਲੀ ਕਰੋੜ ਦਾ, ਤੇ ਠੇਕੇਦਾਰ ਨੂੰ ਇਹ ਉਹਨੇ ਜਿੰਨਾ ਪਾਇਆ ਹੈਗਾ ਜੀ, ਹੁਣ ਉਹਨੂੰ ਪੈਂਤੀ ਕਰੋੜ ਦਾ ਪ੍ਰੋਜੈਕਟ ਇਹ ਅਲਾਟ ਹੋ ਗਿਆ ਕੰਮ ਜੀ।
ਤੇ ਇੱਕ ਸਿੰਘ ਸਭਾ ਦੇ ਮੱਦੇਨਜ਼ਰ ਐਸਡੀਐਮ ਸਾਹਿਬ ਨੇ ਵੀ ਲਿਖ ਕੇ ਭੇਜਿਆ ਸੀ ਤੁਹਾਡੇ ਮਹਿਕਮੇ ਨੂੰ ਕਿ ਇਹਦੀ ਥੋੜੀ ਇੱਕ ਰਿਪੇਅਰ ਜਾਂ ਕੁਛ ਨਾ ਕੁਛ ਜਿੱਥੇ ਟੋਏ ਪਏ ਨੇ ਉਹਨਾਂ ਨੂੰ ਭਰ ਦਿਓ, ਲੇਕਿਨ ਐਸਡੀਐਮ ਸਾਹਿਬ ਨਾਲ ਸਾਡੀ ਗੱਲਬਾਤ ਹੋਈ ਹੈ, ਉਹ ਕਹਿੰਦੇ ਵੀ ਮੈਂ ਖੁਦ ਉੱਥੇ ਜਾਣ ਤੋਂ ਕਤਰਾਉਣਾ, ਕੋਈ ਸਾਰਾ ਕੰਮ ਹੀ ਨਹੀਂ ਹੋਇਆ ਕਹਿੰਦੇ ਕੋਈ।
ਨਹੀਂ ਸਰ, ਗੱਲ ਇੱਦਾਂ ਹੈ ਕਿ ਜਿੰਨੇ ਡੂੰਘੇ ਖੁ- ਖੱਡੇ ਸੀਗੇ ਜੀ, ਉਹ ਜਿੰਨਾ ਸਾਡੇ ਲਵੇ ਸਰਦੀ ਦਾ ਮੌਸਮ ਤੋਂ ਚੱਲਣ ਤੋਂ ਪਹਿਲਾਂ ਪਹਿਲਾਂ ਅਸੀਂ ਉਹ ਭਰਵਾ ਦਿੱਤੇ ਨੇ ਜੀ। ਹੁਣ ਛੋਟੇ ਛੋਟੇ ਟੋਏ ਖੱਡੇ ਨੇ, ਉਹਦੇ ਨਾਲ ਟ੍ਰੈਫਿਕ ਨੂੰ ਕੋਈ ਫਰਕ ਨਹੀਂ ਪੈ ਰਿਹਾ ਹੈਗਾ ਜੀ, ਉਹ ਨਿਕਲੀ ਜਾ ਰਹੇ ਨੇ ਜੀ।
ਨਹੀਂ ਦੇਖੋ ਜੀ ਸਾਹਿਬ, ਦੇਖੋ ਰੱਬ ਲੱਗਦੀ ਅਗਰ ਆਪਾਂ ਗੱਲ ਕਰੀਏ, ਮੈਂ ਵੀ ਮਤਲਬ ਕਿ ਉਹੀ ਰੋਡ ਤੋਂ ਆਇਆ ਹੁਣ, ਬਹੁਤ ਮਾੜਾ ਹਾਲਾਤ ਨੇ, ਉੱਥੇ ਕੋਈ ਖੱਡਾ ਨਹੀਂ ਭਰਿਆ ਹੋਇਆ ਹੈਗਾ ਔਰ ਲੋਕ ਬਹੁਤ ਮਤਲਬ ਸੰਤਾਪ ਭਰੀ ਜ਼ਿੰਦਗੀ ਭੋਗ ਰਹੇ ਨੇ, ਇਹਦੇ ਵੱਲ ਪ੍ਰਸ਼ਾਸਨ ਨੂੰ ਕੋਸ ਰਹੇ ਨੇ ਕਿ ਕੋਈ ਹੱਲ ਨਹੀਂ ਹੋ ਰਿਹਾ।
ਨਹੀਂ ਬਾਈ ਸਾਹਿਬ, ਦੇਖੋ ਗੱਲ ਹੈ ਜੀ, ਡੂੰਘੇ ਖੱਡੇ ਅਸੀਂ ਸਾਰੇ ਭਰਵਾ ਚੁੱਕੇ ਨੇ, ਫਿਰ ਵੀ ਅਸੀਂ ਕੰਡਕਟਰ ਨੂੰ ਕਹਿ ਕੇ ਜਿਹੜੇ ਛੋਟੇ ਮੋਟੇ, ਕਿਉਂਕਿ ਲੁੱਕ ਦਾ ਕੰਮ ਤਾਂ ਦੇਖੋ ਹੋ ਨਹੀਂ ਸਕਦਾ ਸਰਦੀ ਦੇ ਮੌਸਮ 'ਚ, ਲੁੱਕ ਪਕੜ ਨਹੀਂ ਕਰਦੀ ਹੈਗੀ ਸੜਕ ਦੇ ਉੱਤੇ ਜੀ, ਇਸ ਕਰਕੇ ਲੁੱਕ ਦਾ ਕੰਮ ਤਾਂ ਹੈ ਨਹੀਂ। ਹਾਂ, ਵੈਟ ਮਿਕਸ ਦੀ ਸਾਡੇ ਲਈ ਪ੍ਰੋਵੀਜ਼ਨ ਹੈਗੀ ਹੈ, ਉਹ ਅਸੀਂ ਕੰਡਕਟਰ ਨੂੰ ਕਹਿ ਕੇ ਉਹ ਜਿੰਨਾ ਹੋ ਸਕਦਾ ਉਹ ਜਲਦੀ ਅਸੀਂ ਕਰਵਾ ਦਿੰਦੇ ਹਾਂ।
ਤੇ ਹੁਣ ਕਦ ਤੋਂ ਕੰਮ ਜਿਹੜਾ ਹੈ ਉਹ ਸ਼ੁਰੂ ਹੋਊਗਾ ਤੇ ਕਿੰਨੇ ਟਾਈਮ ਦੇ ਵਿੱਚ, ਸਮਾਂ ਬਾਉਂਡ ਕਿੰਨਾ ਇਹਦਾ?
ਹਾਂ, ਸਮਾਂ ਮੋੜ ਇੱਕ ਸਾਲ ਹੈ ਜੀ ਇਹਦਾ, ਤੇਈ ਦਸ ਤੋਂ ਬਾਅਦ ਹੈ, ਤੇਈ ਦਸ ਚੌਵੀ ਤੱਕ ਅਲੋਟਮੈਂਟ ਹੈ ਠੇਕੇਦਾਰ ਨੂੰ, ਇੱਕ ਸਾਲ ਦੇ ਵਿੱਚ ਕੰਮ ਕੰਪਲੀਟ ਕਰਨਾ ਹੈਗਾ ਇਹਦਾ ਜੀ।
ਤੇ ਠੇਕੇਦਾਰ ਨੂੰ ਤੁਸੀਂ ਲਿਖ ਕੇ ਦਿੱਤਾ ਨਾ, ਕਦੋਂ ਤੋਂ ਸ਼ੁਰੂ ਕਰ ਰਹੇ ਨੇ ਕੰਮ ਉਹ?
ਉਹ ਮਾਰਚ ਦੇ ਵਿੱਚ ਸ਼ੁਰੂ ਕਰ ਦੂਗਾ ਜੀ ਕੰਮ ਇਹ, ਕਿਉਂਕਿ ਹਾਂਜੀ ਹਾਂਜੀ ਮੌਸਮ ਬਦਲਦੇ ਸਾਰੇ ਕੰਮ ਸਟਾਰਟ ਹੋ ਜਾਏਗਾ ਜੀ।
ਮਤਲਬ ਮਾਰਚ ਦੇ ਵਿੱਚ ਸ਼ੁਰੂ ਹੋ ਜਾਊਗਾ ਕੰਮ। ਸਵਾਲ ਸਭ ਤੋਂ ਵੱਡਾ ਇਹ ਹੈ ਕਿ ਪਚਵੰਜਾ ਕਿਲੋਮੀਟਰ ਦੀ ਇਹ ਸੜਕ ਸਿਰਫ ਗੱਲਾਂ ਅਤੇ ਫਾਈਲਾਂ ਦੇ ਹੀ ਚੱਕਰ ਕੱਟਦੀ ਹੋਈ ਨਜ਼ਰ ਆ ਰਹੀ ਹੈ, ਫਿਰ ਅਸਲੀਅਤ ਦੇ ਵਿੱਚ ਸੜਕ ਬਣਨ ਦੇ ਨਾਲ ਲੋਕਾਂ ਨੂੰ ਸੁੱਖ ਦਾ ਸਾਹ ਆਖਿਰ ਆਏਗਾ ਤਾਂ ਆਏਗਾ ਕਦੋਂ? ਸੋ ਤਸਵੀਰਾਂ ਨੇ ਮੰਡੀ ਗੋਬਿੰਦਗੜ੍ਹ ਸਟੀਲ ਇੰਡਸਟਰੀ ਦੀਆਂ ਕਿ ਇੱਥੇ ਲੋਹਾ ਨਗਰੀ ਕਰਕੇ ਇੱਥੇ ਹੈਵੀ ਵਹੀਕਲ ਆਉਂਦੇ ਨੇ। ਤਸਵੀਰਾਂ ਮੇਰੇ ਪਿੱਛੇ ਤੁਸੀਂ ਦੇਖ ਪਾ ਰਹੇ ਹੋ ਕਿ ਕਿਸ ਕਦਰ ਜਿਹੜੇ ਨੇ ਇੱਥੇ ਟੋਏ ਪਏ ਹੋਏ ਨੇ ਤੇ ਹੈਵੀ ਵਹੀਕਲ ਕਰਕੇ ਇੱਥੇ ਕਾਫੀ ਜਿਹੜੇ ਲੋਕ ਨੇ ਉਹ ਸਮੱਸਿਆਵਾਂ ਦੇ ਨਾਲ ਜ਼ਰੂਰ ਜੂਝਦੇ ਹੁੰਦੇ ਨਜ਼ਰ ਆ ਰਹੇ ਨੇ।
ਜਦੋਂ ਜ਼ਿਆਦਾ ਐਕਸੀਡੈਂਟ ਹੁੰਦੇ ਆ, ਬਹੁਤ ਮੋਟਰਸਾਈਕਲ ਵਾਲੇ, ਗੱਡੀਆਂ ਵਾਲੇ, ਕਾਰਾਂ ਵਾਲੇ ਸਾਰੇ ਪਰੇਸ਼ਾਨ ਆ ਇੱਥੋਂ। ਇਹਦਾ ਸੁਧਾਰ ਨਹੀਂ ਹੋ ਰਿਹਾ ਸੜਕ ਦਾ।
ਤਸਵੀਰਾਂ ਤੁਸੀਂ ਦੇਖ ਪਾ ਰਹੇ ਹੋ ਕਿ ਇਹ ਜਿਹੜਾ ਹੈ ਇਹ ਉੱਪਰ ਦੀ ਜੇਕਰ ਕੋਈ ਹੈਵੀ ਵਹੀਕਲ ਲੰਘ ਜਾਵੇ ਤਾਂ ਇੱਥੇ ਵਿੱਚੇ ਜਿਹੜਾ ਹੈ ਉਹ ਧੱਸ ਜੂਗਾ, ਵਿੱਚੇ ਦਬ ਜੂਗਾ, ਯਾਨੀ ਕਿ ਇੱਥੇ ਉਹ ਫਸ ਸਕਦਾ। ਪਹਿਲਾਂ ਵਹੀਕਲ ਫਸੇ ਵੀ ਨੇ ਤਾਂ ਉਸ ਦੇ ਲਈ ਕ੍ਰੇਨ ਦਾ ਇੰਤਜ਼ਾਮ ਕਰਨਾ ਪੈਂਦਾ, ਤਾਂ ਵਹੀਕਲ ਨਿਕਲਦੇ ਨੇ। ਕਈਆਂ ਦੀ ਜਾਨ ਵੀ ਚਲੀ ਗਈ ਹੈ ਇਸ ਰੋਡ ਦੇ ਉੱਪਰ, ਲੇਕਿਨ ਪ੍ਰਸ਼ਾਸਨ ਕੁਝ ਵੀ ਨਹੀਂ ਕਰ ਰਿਹਾ। ਭਾਵੇਂ ਕਿ ਦਾਅਵੇ ਕੀਤੇ ਜਾ ਰਹੇ ਨੇ ਕਿ ਕਰੋੜਾਂ ਦੀ ਲਾਗਤ ਦੇ ਨਾਲ ਸੜਕ ਪਾਸ ਹੋ ਚੁੱਕੀ ਹੈ, ਸੜਕ ਬਣੇਗੀ, ਲੇਕਿਨ ਸੜਕ ਬਣਦੀ ਹੋਈ ਨਜ਼ਰ ਨਹੀਂ ਆ ਰਹੀ। ਸੜਕ ਬਣੇਗੀ ਕਦੋਂ, ਸਵਾਲ ਵੱਡਾ ਇਹੀ ਹੈ। ਸੋ ਇਹ ਸਵਾਲ ਲੱਭਣ ਦੀ ਕੋਸ਼ਿਸ਼ ਲਗਾਤਾਰ Zee Punjab Haryana Himachal ਦੀ ਜਿਹੜੀ ਟੀਮ ਹੈ ਉਹ ਕਰਦੀ ਹੋਈ ਨਜ਼ਰ ਆ ਰਹੀ ਹੈ, ਕਿਉਂਕਿ ਕਰੋੜਾਂ ਦੀ ਲਾਗਤ ਦੇ ਨਾਲ ਸੜਕ ਹੈ ਜਿਹੜੀ ਉਹ ਪਾਸ ਜ਼ਰੂਰ ਹੋਈ ਹੈ।
ਕੱਢਿਆ ਪਿਆ ਜੀ ਸਰਕਾਰ ਨੇ, ਕੋਈ ਨੁਮਾਇੰਦਾ ਨਹੀਂ ਸਾਡੀ ਸੁਣ ਰਿਹਾ, ਕੋਈ ਸਰਕਾਰ ਨਹੀਂ ਸੁਣ ਰਹੀ। ਬਹੁਤ ਬੁਰਾ ਹਾਲ ਆ, ਧੂੜ ਮਿੱਟੀ ਇੰਨੀ ਆ, ਕਿਸੇ ਨੂੰ ਕੋਈ ਚੰਗੀ ਰੋਟੀ ਖਾਣ ਦੀ ਲੋੜ ਨਹੀਂ, ਇੱਥੇ ਆ ਕੇ ਅੱਧਾ ਕਿਲੋ ਮਿੱਟੀ ਰੋਜ਼ ਖਾਓ ਜੀ। ਬਹੁਤ ਮਾੜਾ ਹਾਲ ਆ, ਬਹੁਤ ਬੁਰਾ ਹਾਲ ਆ, ਕੋਈ ਸੁਣਵਾਈ ਨਹੀਂ। ਕਾਈਂਡਲੀ ਕਿਸੇ ਦੇ ਕੰਨ 'ਚ ਪੈ ਜਾਵੇ ਸਾਡੀ ਆਵਾਜ਼, ਕੋਈ ਸੁਣ ਲਵੇ, ਸਾਡਾ ਰੋਜ਼ ਬੁਰਾ ਹਾਲ ਹੁੰਦਾ ਜੀ।
ਕਰਿਓ ਇਹਦੇ ਤੇ ਕਿਰਪਾ ਕੋਈ ਸਰ, ਮਿਹਰਬਾਨੀ।
ਸੋ ਬਿਲਕੁਲ ਲੋਕ ਆਪ ਮੁਹਾਰੇ ਕਿੱਥੇ ਆ ਕੇ ਖੜ ਰਹੇ ਨੇ ਜਦੋਂ ਉਹ ਮੀਡੀਆ ਦਾ ਕੈਮਰਾ ਦੇਖਦੇ ਨੇ, ਜ਼ੀ ਮੀਡੀਆ ਦੀ ਟੀਮ ਨੂੰ ਦੇਖ ਰਹੇ ਨੇ, ਖੁਦ ਆ ਕੇ ਜਿਹੜਾ ਆਪਣਾ ਦੁੱਖ ਦਰਦ ਹੈ ਉਹ ਸੁਣਾਇਆ ਜਾ ਰਿਹਾ। ਸੋ ਸਾਡੀ ਕੋਸ਼ਿਸ਼ ਇਹੀ ਹੈ ਅੱਜ ਦੀ ਕਿ ਗਰਾਊਂਡ ਜ਼ੀਰੋ ਤੇ ਆ ਕੇ ਕਿ ਕਿਸ ਕਦਰ ਜਿਹੜੇ ਨੇ ਲੋਕ ਟੈਕਸ ਜ਼ਰੂਰ ਪੇ ਕਰ ਰਹੇ ਨੇ, ਸੋ ਉੱਥੇ ਹੀ ਉਹਨਾਂ ਨੂੰ ਟੈਕਸ ਦਾ ਰਿਬੇਟ ਨਹੀਂ ਮਿਲ ਰਿਹਾ, ਕਿਉਂਕਿ ਲੋਹਾ ਨਗਰੀ ਮੰਡੀ ਗੋਬਿੰਦਗੜ੍ਹ ਦੇ ਵਿੱਚੋਂ ਸਭ ਤੋਂ ਵੱਧ ਟੈਕਸ ਜਿਹੜਾ ਜਾਂਦਾ ਸਮਝਦੀ ਹੈ ਕਹਿ ਲਈਏ ਕਿ ਹਕੂਮਤ ਨੂੰ, ਲੇਕਿਨ ਉਸ ਤੋਂ ਬਾਅਦ ਵੀ ਅਜਿਹਾ ਕੋਈ ਵੀ ਇੱਥੇ ਕਾਰਜ ਸਿਰੇ ਨਹੀਂ ਚੜ੍ਹਦਾ ਹੋਇਆ ਨਜ਼ਰ ਆ ਰਿਹਾ ਜਿਸ ਦੇ ਨਾਲ ਲੋਕ ਇੱਥੇ ਸੁੱਖ ਦਾ ਸਾਹ ਲੈ ਸਕਣ। ਸੋ ਗਰਾਊਂਡ ਜ਼ੀਰੋ ਦੇ ਵਿੱਚ ਅੱਜ ਕੋਸ਼ਿਸ਼ ਕੀਤੀ ਹੈ ਤੁਹਾਨੂੰ ਤਮਾਮ ਜ਼ਮੀਨੀ ਹਕੀਕਤ ਦਿਖਾਉਣ ਦੀ ਤੇ ਉਮੀਦ ਕਰਦੇ ਹਾਂ ਕਿ ਜਲਦ ਇਹ ਸੜਕ ਹੈ ਜਿਹੜੀ ਉਹ ਬਣਨੀ ਸ਼ੁਰੂ ਹੋ ਜਾਏਗੀ। ਕੈਮਰਾਮੈਨ ਗੁਰਜੰਟ ਦੇ ਨਾਲ ਗੁਰਪ੍ਰੀਤ ਸਿੰਘ, ਜ਼ੀ ਮੀਡੀਆ, ਮੰਡੀ ਗੋਬਿੰਦਗੜ੍ਹ।